ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਰਿਹਾਈ ਦੇ ਹੱਕ 'ਚ ਕੀਤਾ ਗਿਆ ਹਵਨ ਯੱਗ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਆਪਣੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ ਦੇ ਹੱਕ 'ਚ ਅਤੇ ਉਹਨਾਂ ਦੀ ਰਿਹਾਈ ਨੂੰ ਲੈ ਕੇ ਜਿੱਥੇ ਅੱਜ ਭੁੱਖ ਹੜਤਾਲ ਕੀਤੀ ਗਈ ਹੈ, ਉੱਥੇ ਹੀ ਅੱਜ ਬਟਾਲਾ 'ਚ ਆਮ ਆਦਮੀ ਪਾਰਟੀ ਦੇ ਆਗੂਆਂ ਅਤੇ ਵਲੰਟੀਅਰਜ਼ ਵੱਲੋਂ ਸ਼੍ਰੀ ਅਚਲੇਸ਼ਵਰ ਧਾਮ ਵਿਖੇ ਹਵਨ ਯੱਗ ਕੀਤਾ ਗਿਆ। ਆਪ ਦੇ ਜ਼ਿਲ੍ਹਾ ਪ੍ਰਧਾਨ ਟਰਾਂਸਪੋਰਟ ਵਿੰਗ ਗੁਰਦਾਸਪੁਰ ਰਾਕੇਸ਼ ਤੁਲੀ ਵੱਲੋਂ ਹਵਨ ਯੱਗ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ 'ਚ ਆਪ ਵਰਕਰ ਵੀ ਸ਼ਾਮਿਲ ਹੋਏ। ਰਾਕੇਸ਼ ਤੁਲੀ ਨੇ ਕਿਹਾ ਕਿ ਉਹਨਾਂ ਤਾਂ ਪਹਿਲਾਂ ਹੀ ਪ੍ਰਣ ਕੀਤਾ ਹੈ ਕਿ ਜਦ ਤੱਕ ਉਹਨਾਂ ਦੀ ਪਾਰਟੀ ਦੇ ਸੁਪਰੀਮੋ ਜੇਲ੍ਹ 'ਚ ਬਾਹਰ ਨਹੀਂ ਆਉਂਦੇ, ਉਹ ਨੰਗੇ ਪੈਰੀ ਰਹਿਣਗੇ ਅਤੇ ਅੱਜ ਪੂਰੇ ਦਿਨ ਦਾ ਵਰਤ ਰੱਖ ਉਹਨਾਂ ਵੱਲੋਂ ਅਰਵਿੰਦ ਕੇਜਰੀਵਾਲ ਦੀ ਰਿਹਾਈ ਦੀ ਅਰਦਾਸ ਕੀਤੀ ਗਈ ਹੈ। ਉਹਨਾਂ ਕਿਹਾ ਕਿ ਅਰਵਿੰਦ ਕੇਜਰੀਵਾਲ ਇੱਕ ਸੋਚ ਹੈ ਅਤੇ ਉਹਨਾਂ ਦੀ ਸੋਚ ਨੂੰ ਖਤਮ ਨਹੀਂ ਕੀਤਾ ਜਾ ਸਕਦਾ ਅਤੇ ਹਰ ਇੱਕ ਦੀ ਜ਼ੁਬਾਨ ਤੇ ਅਰਵਿੰਦ ਕੇਜਰੀਵਾਲ ਹੈ, ਇਸੇ ਡਰ ਤੋਂ ਭਾਜਪਾ ਵੱਲੋਂ ਉਹਨਾਂ ਤੇ ਝੂਠਾ ਕੇਸ ਹੈ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਸਾਡੀ ਅੱਜ ਇਹੋ ਮਨੋਕਾਮਨਾ ਇਹੋ ਹੀ ਆ ਕਿ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਚੰਗੀ ਸਿਹਤ ਤੇ ਉਹਨਾਂ ਦੀ ਰਿਹਾਈ ਵਾਸਤੇ ਆਪਾਂ ਇਹ ਮਹਾਜੱਗ ਕੀਤਾ ਗਿਆ ਵਾ। ਸਭ ਤੋਂ ਪਹਿਲਾਂ ਤਾਂ ਅੱਜ ਸਾਡੇ ਜਿੰਨੇ ਵੀ ਮੇਰੇ ਸਾਥੀ, ਮੇਰੇ ਵਲੰਟੀਅਰ ਭਰਾ ਆਏ ਨੇ, ਅੱਜ ਅਸੀਂ ਸਵੇਰ ਦੇ 4 ਵਜੇ ਦੇ ਸ਼੍ਰੀ ਅਚਲੇਸ਼ਵਰ ਧਾਮ ਆਏ ਆ ਤੇ ਸਵੇਰ ਦਾ ਹੀ ਆਪਾਂ ਵਰਤ ਰੱਖਿਆ ਵਾ ਤੇ ਸ਼ਾਮ ਤੱਕ ਵਰਤ ਰਹੇਗਾ। ਇੱਕ ਦਿਨ ਦਾ ਵਰਤ ਸੀ ਤੇ ਇੱਕ ਦਿਨ ਦਾ ਹੀ ਵਰਤ ਰਹੇਗਾ।
ਮਹਾਯੱਗ ਵੀ ਕੀਤਾ।
ਮਹਾਜੱਗ ਕੀਤਾ ਗਿਆ, ਉਹ ਇਹਨਾਂ ਕੋਲ ਕੀਤਾ ਗਿਆ ਬਣਾ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਕੀਤਾ ਗਿਆ, ਉਹਨਾਂ ਦੀ ਚੰਗੀ ਸਿਹਤ ਤੇ ਉਹਨਾਂ ਦੀ ਰਿਹਾਈ ਵਾਸਤੇ ਹੀ ਕੀਤਾ ਗਿਆ। ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਹੈ ਵੀ ਹਰ ਘਰ ਦੇ ਵਿੱਚ ਵਿੱਚ ਕੇਜਰੀਵਾਲ ਹੈ। ਕੇਜਰੀਵਾਲ ਸਾਹਿਬ ਨੂੰ ਤਾਂ ਉਹਨਾਂ ਬੰਦ ਕਰ ਲਿਆ ਵਾ, ਪਰ ਉਹਨਾਂ ਦੀ ਸੋਚ ਨੂੰ ਕੋਈ ਨਹੀਂ ਬੰਦ ਕਰ ਸਕਦਾ। ਉਹਨਾਂ ਦੀ ਇੱਕ ਚੰਗੀ ਸੋਚ ਆ ਤੇ ਸਾਰਾ ਹਿੰਦੁਸਤਾਨ ਉਹਨਾਂ ਦੇ ਨਾਲ ਆ ਤੇ ਹਰ ਇੱਕ ਬੱਚਾ, ਹਰ ਇੱਕ ਬੰਦਾ ਕੇਜਰੀਵਾਲ ਹੈ। ਤੇ ਜਿਹੜੀ ਸਾਡੀ ਕੰਬਾਈਨ ਡੋਰ ਟੂ ਡੋਰ ਚੱਲਦੀ ਪਈ ਆ, ਉਹ ਸਾਡਾ ਕੰਮ ਅੱਗੇ ਨਾਲੋਂ 10 ਗੁਣਾ ਵਧੀਆ ਵਧੀਆ ਚੱਲਦਾ ਪਿਆ। ਨਹੀਂ ਨਹੀਂ, ਕੋਈ ਪਿੱਛੇ ਰਹਿ ਗਏ। ਇਹ ਸਾਡੇ ਸੁਪਰੀਮੋ ਜੋ ਉਹਨਾਂ ਨੇ ਐਲਾਨ ਕਰਨਾ, ਆਪਾਂ 10 ਕੈਂਡੀਡੇਟ ਐਲਾਨ ਕਰਤੇ ਆ ਨਾ ਤੇ ਤਿੰਨ ਬਾਕੀ ਰਹਿੰਦੇ ਨੇ, ਉਹ ਵੀ ਮੇਰੇ ਖਿਆਲ ਨਾਲ ਮੰਗਲ ਬੁੱਧਵਾਰ ਤੱਕ ਉਹਨਾਂ ਨੇ ਕਰ ਦੇਣੇ ਆ। ਮੈਂ ਪ੍ਰਣ ਇਹੋ ਕੀਤਾ ਵਾ ਵੀ ਮੈਂ ਨਾ ਸੈਂਡਲ ਪਾਊਂਗਾ, ਨਾ ਚੱਪਲ ਪਾਊਂਗਾ, ਨਾ ਜੁੱਤੀ ਪਾਊਂਗਾ, ਜਿੰਨੀ ਦੇਰ ਤੱਕ ਮੇਰੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜੇਲ੍ਹ ਚੋਂ ਬਾਹਰ ਨਹੀਂ ਆਉਂਦੇ, ਉਨੀ ਦੇਰ ਤੱਕ ਮੈਂ ਚੱਪਲ ਨਹੀਂ ਪਾਊਂਗਾ, ਨੰਗੇ ਪੈਰੀ ਰਹਾਂਗਾ।
ਜੀਤ ਸਿੰਘ ਸੋਹਲ, ਪ੍ਰਭਾਰੀ ਆਮ ਆਦਮੀ ਪਾਰਟੀ ਕਾਦੀਆਂ। ਸਤਿਕਾਰਯੋਗ ਰਕੇਸ਼ ਕੁਮਾਰ ਤੁਲੀ, ਜੋ ਜ਼ਿਲ੍ਹਾ ਟਰਾਂਸਪੋਰਟ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ ਡਿਸਟ੍ਰਿਕਟ ਗੁਰਦਾਸਪੁਰ ਦੇ, ਉਹਨਾਂ ਨੇ ਇੱਕ ਹਫ਼ਤਾ ਪਹਿਲਾਂ ਪ੍ਰਣ ਕੀਤਾ ਸੀ ਕਿ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ, ਜਿਨ੍ਹਾਂ ਨੂੰ ਤੱਥਾਂ ਤੋਂ ਰਹਿਤ ਗ੍ਰਿਫਤਾਰ ਕੀਤਾ ਗਿਆ, ਝੂਠਾ ਕੇਸਾਂ 'ਚ ਗ੍ਰਿਫਤਾਰ ਕੀਤਾ ਗਿਆ, ਤੁੱਲੀ ਸਾਹਿਬ ਨੇ ਜਿਹੜੀ ਆਪਣੀ ਅਰਜ਼ੀ ਜਿਹੜੀ ਆ, ਉਹ ਭੋਲੇ ਸ਼ੰਕਰ ਅਤੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ 'ਚ ਰੱਖੀ ਹੈ। ਉਹਨਾਂ ਨੇ ਇਹ ਪ੍ਰਣ ਕੀਤਾ ਸੀ ਕਿ ਜਿੰਨਾ ਚਿਰ ਕੇਜਰੀਵਾਲ ਸਾਹਿਬ ਨੂੰ ਰਿਹਾ ਨਹੀਂ ਕੀਤਾ ਜਾਂਦਾ, ਉਨੀ ਦੇਰ ਤੱਕ ਮੈਂ ਆਪਣੇ ਪੈਰਾਂ 'ਚ ਚੱਪਲ ਨਹੀਂ ਪਾਵਾਂਗਾ। ਅੱਜ ਪਾਰਟੀ ਹਾਈ ਕਮਾਂਡ ਵੱਲੋਂ ਵਰਤ ਦਾ ਜਿਹੜਾ ਸੀ ਕਿ ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਆ, ਉਹ ਵਰਤ ਰੱਖਣਗੇ। ਉਸੇ ਤਹਿਤ ਅੱਜ ਤੁੱਲੀ ਸਾਹਿਬ ਨੇ ਭੋਲੇ ਸ਼ੰਕਰ ਦੇ ਚਰਨਾਂ ਵਿੱਚ ਇੱਕ ਹਵਨ ਯੱਗ ਕਰਾਇਆ ਗਿਆ, ਜਿੱਥੇ ਕੇਜਰੀਵਾਲ ਸਾਹਿਬ ਦੀ ਸਿਹਤਯਾਬੀ ਅਤੇ ਰਿਹਾ ਹੋਣ ਦੀ ਅਰਦਾਸ ਬੇਨਤੀਆਂ ਕੀਤੀਆਂ ਨੇ। ਉਹਦੇ ਨਾਲ ਨਾਲ ਗੁਰਦੁਆਰਾ ਸਾਹਿਬ ਅਚਲ ਸਾਹਿਬ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਵੀ ਅਰਦਾਸ ਬੇਨਤੀ ਦੇਗ ਪ੍ਰਸ਼ਾਦ ਕਰਾਇਆ ਕਿ ਗੁਰੂ ਸਾਹਿਬ ਸੱਚ ਦਾ ਸੱਚ ਤੇ ਝੂਠ ਦਾ ਝੂਠ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਕੇਜਰੀਵਾਲ ਸਾਹਿਬ ਨੂੰ ਰਿਹਾ ਕਰਨ।
ਤੁਸੀਂ ਸਮਝਦੇ ਹੋ ਕਿਵੇਂ ਦੇ ਹਾਲਾਤ ਹੈਗੇ ਨੇ ਅੱਜ, ਤੇ ਜਦੋਂ ਕੈਂਪੇਨ ਵੀ ਹੈ, ਇਲੈਕਸ਼ਨ ਵੀ ਹੈ?
ਮੈਂ ਸਮਝਦਾ ਕਿ ਜਦੋਂ ਕੇਜਰੀਵਾਲ ਸਾਹਿਬ ਬਾਹਰ ਸੀ, ਪਾਰਟੀ ਦੀ ਕਮਾਨ ਕਰ ਰਹੇ ਸੀ, ਅੱਜ ਵੀ ਉਹ ਕਰ ਰਹੇ ਨੇ, ਪਰ ਜਦੋਂ ਦੇ ਕੇਜਰੀਵਾਲ ਸਾਹਿਬ ਉਹਨਾਂ ਨੂੰ ਝੂਠੇ ਕੇਸਾਂ 'ਚ ਅੰਦਰ ਕੀਤਾ ਜਾਂਦਾ ਕਿ ਅੱਜ ਹਰ ਇੱਕ ਵਲੰਟੀਅਰ, ਛੋਟੇ ਤੋਂ ਛੋਟਾ ਵਲੰਟੀਅਰ ਹੀ ਆਪਣੇ ਆਪ ਨੂੰ ਕੇਜਰੀਵਾਲ ਸਾਹਿਬ ਮਹਿਸੂਸ ਕਰ ਰਿਹਾ ਕਿ ਮੈਂ ਕੇਜਰੀਵਾਲ ਹਾਂ। ਜੇ ਸਾਡੇ ਸੁਪਰੀਮੋ ਨੂੰ ਤੁਸੀਂ ਅੰਦਰ ਡੱਕਿਆ ਕਿ ਮੈਂ ਕੇਜਰੀਵਾਲ ਮਾਨ ਸਾਹਿਬ ਗਿਆ, ਮੈਂ ਕਹਿੰਦਾ ਕਿ ਜਿਹੜੀ ਅੱਗੇ ਕੋਈ ਥੋੜ੍ਹੀ ਬਹੁਤੀ ਢਿੱਲ ਮੱਠ ਸੀ ਨਾ, ਉਹ ਢਿੱਲ ਮੱਠ ਰਹਿਣੀ ਨਹੀਂ। ਉਹ 13-0 ਦਾ ਜਿਹੜਾ ਨਾਅਰਾ ਕੇਜਰੀਵਾਲ ਸਾਹਿਬ ਤੇ ਭਗਵੰਤ ਸਿੰਘ ਮਾਨ ਸਾਹਿਬ ਨੇ ਦਿੱਤਾ, ਉਹ ਅਵਸ਼ ਸੱਚ ਹੋਏਗਾ।